ਹਾਏ ਹਾਏ, ਪੰਜਾਬ ਸਰਕਾਰ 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 ਹਾਏ ਹਾਏ।
ਭਾਈ, ਪਿੱਛੇ ਆ ਜਾ।
ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ। ਭਾਜੀ, ਮੇਰਾ ਨਾਮ ਨੀਰੂ ਹੈਗਾ। ਅਸੀਂ ਪੰਜ ਪੀਰ ਕਲੋਨੀ ਦੇ ਵਿੱਚ ਰਹਿੰਦੇ ਆ। ਪੰਜ ਪੀਰ ਕਲੋਨੀ ਸਾਡੀ ਬਹੁਤ ਪੁਰਾਣੀ ਕਲੋਨੀ, ਜਦੋਂ ਤੱਕ ਇੱਥੇ ਏਰੀਆ ਦਾ ਪੂਰਾ ਹੋਇਆ ਵੀ ਨਹੀਂ ਸੀ ਨਾ ਵਿਸਤਾਰ, ਉਹ ਸਭ ਤੋਂ ਪਹਿਲਾਂ ਇਹ ਕਲੋਨੀ ਬਣੀ ਹੈ। ਉਸ ਤੋਂ ਬਾਅਦ ਸਾਡੇ ਭਾਜੀ ਪਾਣੀ ਦਾ ਅੱਜ ਹਫਤਾ ਹੋ ਚੱਲਾ ਆ, ਪਾਣੀ ਜਿਹੜਾ ਬਿਲਕੁਲ ਨਹੀਂ ਆ ਰਿਹਾ ਘਰਾਂ ਦੇ ਵਿੱਚ। ਅਸੀਂ ਭਾਜੀ ਫੈਕਟਰੀਆਂ ਦੇ ਜਿਹੜਾ ਆਪਣੇ ਬੋਰ ਕਰਾਏ, ਉੱਥੋਂ ਢੋ ਢੋ ਕੇ ਲਿਆਂਦੇ, ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਭੇਜਣ ਡਏ ਆ ਔਰ ਸਾਡੇ ਬੱਚੇ ਬਿਮਾਰ ਹੋ ਗਏ ਪਾਣੀ ਢੋ ਢੋ ਕੇ। ਔਰ ਸਰਕਾਰ ਨੇ ਕਹਿੰਦੇ ਭਾਜੀ ਇੱਕ ਟੈਂਕਰ ਤੱਕ ਨਹੀਂ ਭੇਜਿਆ। ਜੇ ਟੈਂਕਰ ਮੰਗਾਏ, ਅਸੀਂ ਪ੍ਰਾਈਵੇਟ ਆਪਣੇ ਮੰਗਾਏ ਪੈਸੇ ਦੇ ਕੇ, ਜਿਨ੍ਹਾਂ ਜਿਨ੍ਹਾਂ ਨੇ ਮੰਗਾਏ ਭਾਜੀ, ਉਹਨਾਂ ਉਹਨਾਂ ਨੇ ਪਾਣੀ ਭਰਿਆ। ਕਿੰਨਾ ਕੁ ਪਾਣੀ ਭਰ ਲਊਗਾ ਕੋਈ? ਉਸ ਤੋਂ ਬਾਅਦ ਭਾਜੀ ਸੀਵਰੇਜ ਦੀ ਸਾਡੀ ਵਿਵਸਥਾ ਦੇਖ ਲਓ ਜਾ ਕੇ। ਅਸੀਂ ਪ੍ਰਾਈਵੇਟ ਬੰਦਿਆਂ ਨੂੰ ਪੈਸੇ ਦਿੰਦੇ ਆ, ਟੈਂਕਰ ਆਉਂਦੇ ਨੇ ਔਰ ਸੀਵਰੇਜ ਸਾਫ਼ ਕਰਕੇ ਜਾਂਦੇ ਨੇ ਰਾਤ ਨੂੰ। ਭਾਜੀ, ਸਾਡੇ ਸੀਵਰੇਜ ਦਾ ਪਾਣੀ ਵੀ ਨਹੀਂ ਜਾ ਰਿਹਾ, ਸਾਰੇ ਬਲੌਕ ਹੋਏ ਪਏ ਸੀਵਰੇਜ, ਕਿਸੇ ਪਾਸੇ ਰਾਹ ਨਹੀਂ ਹੈਗਾ।
ਕਿਸੇ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਕੀਤੀ, ਕਾਰਪੋਰੇਸ਼ਨ ਜਾ ਕੇ?
ਭਾਜੀ, ਪ੍ਰਸ਼ਾਸਨ ਨੂੰ ਸਾਰਾ ਪਤਾ। ਜਦੋਂ ਕਹਿੰਦੇ ਭਾਜੀ, ਜਦੋਂ ਦੀਆਂ ਸਰਕਾਰਾਂ ਜਿਹੜੀਆਂ ਵੀ, ਪਹਿਲੇ ਰਿੰਕੂ ਸੀਗੇ, ਉਸ ਤੋਂ ਬਾਅਦ ਫਿਰ ਆਪਣੇ ਸ਼ੀਤਲ ਅੰਗੁਰਾਲ ਬਣੇ ਔਰ ਹੁਣ ਜਿਹੜੇ ਮਹਿੰਦਰ ਭਗਤ ਬਣੇ, ਸਾਰਿਆਂ ਨੂੰ ਪਤਾ ਭਾਜੀ ਸਾਡੀ ਪ੍ਰੋਬਲਮ ਦਾ, ਕਿਸੇ ਨੇ ਹੱਲ ਕੋਈ ਨਹੀਂ ਕਰਾਇਆ ਸਾਨੂੰ। ਅਸੀਂ ਭਾਜੀ ਉਹਨਾਂ ਦੇ ਦਫ਼ਤਰ ਪਹੁੰਚਦੇ ਆ, ਸਾਨੂੰ ਮਿੱਠੀ ਗੋਲੀ ਦੇ ਦਿੰਦੇ ਨੇ, ਬਸ ਕਰਾ ਦਿੰਦੇ, ਬਸ ਕਰਾ ਦਿੰਦੇ, ਅੱਜ ਕਰਾ ਦਿੰਦੇ, ਕੱਲ ਕਰਾ ਦਿੰਦੇ, ਐਦਾਂ ਕਰਦੇ ਨੇ।
ਜਿਹੜੇ ਹੁਣ ਦੇ ਐਮਐਲਏ ਬਣੇ, ਉਹਨਾਂ ਕੋਲ ਗਏ ਹੋ? ਮਹਿੰਦਰ ਭਗਤ ਜੀ ਕੋਲ ਗਏ?
ਭਾਜੀ, ਹਜੇ ਆਪਾਂ ਗਏ ਨਹੀਂ। ਪਰਸੋਂ ਪੰਮੀ ਨੇ ਫੋਨ ਕੀਤਾ, ਸਾਡੇ ਸਾਹਮਣੇ ਮਹਿੰਦਰ ਭਗਤ ਭਾਜੀ ਨੂੰ ਸਾਹਿਬ ਨੂੰ ਫੋਨ ਕੀਤਾ ਹੈ। ਉਹਨਾਂ ਦੇ ਨਾਲ ਗੱਲ ਹੋਈ ਹੈ, ਭਾਜੀ ਕਰਾ ਦਿੰਦੇ ਆ। ਭਾਜੀ, ਅੱਜ 3 ਦਿਨ ਹੋ ਗਏ ਇਸ ਗੱਲ ਨੂੰ, ਹਜੇ ਤੱਕ ਸਾਨੂੰ ਕਿਸੇ ਨੇ ਕੋਈ ਪੁੱਛਣ ਨਹੀਂ ਆਇਆ ਵੀ ਤੁਹਾਡੇ ਪਾਣੀ ਆਇਆ ਜਾਂ ਨਹੀਂ ਆਇਆ। ਭਾਜੀ, ਅਸੀਂ ਇੰਨੇ ਪਰੇਸ਼ਾਨ ਹੈਗੇ ਆ ਨਾ, ਨਿੱਕੇ ਨਿੱਕੇ ਬੱਚੇ ਸਾਡੇ ਪਰੇਸ਼ਾਨ ਆ, ਅਸੀਂ ਆਪ ਛੁੱਟੀਆਂ ਕਰਕੇ ਧਰਨਾ ਮਜਬੂਰੀ ਨਾਲ ਲਾਇਆ ਸੀ ਭਾਜੀ।
ਸਾਡੇ ਬੱਚੇ ਘਰ ਬੱਚੇ ਸਾਡੇ ਸਾਰੇ।
ਜੋੜੀਆਂ ਹੀ ਆਖਦੇ ਆ। ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਅਸੀਂ ਸਾਡੇ ਮਹੱਲੇ ਦੇ ਵਿੱਚ
ਜੇਈ ਹੈਗੇ ਨੇ ਇੱਥੇ ਦੇ, ਅਸੀਂ ਉਹਨਾਂ ਦੀ ਬਦਲੀ ਕਰਾਣੀ ਹੈ ਜੇ ਉਹਨਾਂ ਕੋਲ ਕੰਮ ਨਹੀਂ।
ਇਧਰ ਕੰਪਲੈਕਸ ਭਾਜੀ ਦੋ ਮੋਟਰਾਂ, ਔਰ ਭਾਜੀ ਦੋ ਮੋਟਰਾਂ ਦੇ ਵਿੱਚੋਂ ਇੱਕ ਇੱਕ ਮੋਟਰ ਨੂੰ 4 ਸਾਲ ਹੋ ਗਏ ਨੇ ਖਰਾਬ ਹੋਈ ਨੂੰ ਔਰ ਉਹ ਚੋਂ ਇੱਕ ਬੂੰਦ ਪਾਣੀ ਨਹੀਂ ਉਹਦਾ ਕਦੀ ਸਟਾਰਟਰ ਹੈ ਨਹੀਂ, ਤਾਰ ਹੈ ਨਹੀਂ, ਹਰ ਇੱਕ ਚੀਜ਼ ਵੇਚ ਦਿੱਤੀ ਹੋਈ।
ਸਾਡੇ ਕੰਮ ਨਹੀਂ ਕਰਦਾ। ਝੂਠ ਮਾਰਦੇ।
ਤੋੜ ਕੇ ਵੇਚ ਦਿੱਤੀ ਹੋਈ ਭਾਜੀ, ਉਹ ਕਬਾੜ ਹੋ ਗਈ ਹੋਈ ਮੋਟਰ।
ਤੇ ਜਿਹੜਾ ਇੱਥੇ ਦਾ ਕੌਂਸਲਰ ਵਾਲਾ, ਉਹ ਕੁਛ ਨਹੀਂ ਕਰਦਾ?
ਕੋਈ ਭਾਜੀ, ਉਹ ਕਿਸੇ ਨੇ ਸਹੀ ਨਹੀਂ ਕਰਵਾਈ। ਉਸ ਤੋਂ ਬਾਅਦ ਜੇ ਉਹ ਹਰਿਆਣਾ ਕੰਪਲੈਕਸ ਵਾਲੇ ਪਾਸੇ ਇੱਕ ਮੋਟਰ ਹੈਗੀ ਭਾਜੀ, ਉੱਥੋਂ ਪਾਣੀ ਆਂਦਾ ਪਿਆ। ਸਭ ਤੋਂ ਪਹਿਲਾਂ ਸਾਡੇ ਏਰੀਆ 'ਚ ਪਾਣੀ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਉੱਧਰ ਪਾਣੀ ਦੇ ਦਿੱਤਾ। ਹਰਿਆਣੇ ਕੰਪਲੈਕਸ 'ਚ ਭਾਜੀ ਪਾਣੀ ਉੱਧਰ ਆਉਂਦਾ ਹੀ ਨਹੀਂ ਪਿਆ ਸਾਡੇ ਵਾਲੇ ਪਾਸੇ।
ਸਰਕਾਰ ਉਹੀ ਕਾਇਮ ਰੱਖਾਂਗੇ ਜਿਹੜਾ ਆ ਕੇ ਇੱਥੇ ਮਸਲੇ ਹੱਲ ਕਰੂਗਾ।
ਭਾਜੀ, ਮੋਟਰਾਂ ਲਾਈ ਦੀਆਂ ਤੇ ਪਾਣੀ ਚੱਕਿਆ ਜਾਂਦਾ, ਉਹਦਾ ਚੱਕਿਆ ਨਹੀਂ ਜਾਂਦਾ।
ਇਹ ਸਰਕਾਰ ਤਾਂ ਕਹਿੰਦੀ ਹੈ ਜੀ ਪਾਣੀ ਨੂੰ ਮਸਲੇ ਸਾਰੇ ਹੱਲ ਕਰਾਂ, ਜੋ ਕਹਿੰਦਾ ਹੈ।
ਹੁਣ ਆ ਕੇ ਅੱਜ ਅਸੀਂ ਫਸੇ ਪਏ ਹਾਂ, ਅੱਜ ਆ ਕੇ ਸਾਡੇ ਕਰਨ ਇੱਥੇ।
ਭਾਜੀ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ।
ਜਿੱਦਾਂ ਦਾ ਝਾੜੂ ਚੁੱਕਿਆ, ਉਦੋਂ ਦਾ ਪਾਣੀ ਬੰਦ ਹੋਇਆ ਹੈ।
ਸਾਡਾ ਭਾਜੀ ਕੋਈ ਮਸਲਾ ਹੱਲ ਨਹੀਂ ਹੋਇਆ, ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਹਰ ਵਾਰੀ ਅਸੀਂ ਉਹਨਾਂ ਦੇ ਵਾਅਦਿਆਂ ਦੇ ਨਾਲ ਹੀ ਹਰ ਵਾਰੀ ਉਹਨਾਂ ਨੂੰ ਵੋਟਾਂ ਪਾਈ ਦੀਆਂ। ਜਿਹੜਾ ਸਾਡੇ ਕੋਲ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਆ। ਜੇ ਸਾਡੇ ਕੋਲ ਫੁੱਲ ਵਾਲਾ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ। ਜੇ ਸਾਡੇ ਕੋਲ ਝਾੜੂ ਵਾਲਾ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ। ਜੇ ਪੰਜੇ ਵਾਲਾ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਆ। ਸਿਰਫ ਇਹਦੇ ਵਾਸਤੇ ਵੀ ਸਾਡਾ ਪਾਣੀ ਔਰ ਸੀਵਰੇਜ ਦਾ ਕੰਮ ਹੋਵੇ। ਭਾਜੀ, ਪਾਣੀ ਸੀਵਰੇਜ ਦਾ ਕੰਮ ਬਿਲਕੁਲ ਨਹੀਂ ਕੀਤਾ।